ਇਸ ਬਾਰੇ ਮੈਂ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ, ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਵਾ, ਇੱਕ ਬਹੁਤ ਹੀ ਸੋਹਣਾ ਉਪਰਾਲਾ ਹੈ। ਉਨੱਤੀ ਅਗਸਤ ਨੂੰ ਇਹਦਾ ਉਦਘਾਟਨ ਸੀ ਐਮ ਸਾਹਿਬ ਸਾਡੇ ਮਾਨਯੋਗ ਸੀ ਐਮ ਸਾਹਿਬ ਕਰਨਗੇ ਸੰਗਰੂਰ ਵਿਖੇ। ਉਸ ਤੋਂ ਬਾਅਦ ਅਸੀਂ ਸਾਡੇ ਇੱਥੇ ਜਿਹੜੇ ਹੈਗੇ ਆ ਬਲਾਕ ਟੂਰਨਾਮੈਂਟ ਆ, ਇੱਕ ਸਤੰਬਰ ਤੋਂ ਲਾ ਕੇ ਦਸ ਸਤੰਬਰ ਤੱਕ ਅਸੀਂ ਬਲਾਕ ਟੂਰਨਾਮੈਂਟ ਕਰਾਵਾਂਗੇ Amritsar ਦੇ ਵਿੱਚ। ਉਸ ਤੋਂ ਬਾਅਦ ਪੰਜ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਦਸ ਅਕਤੂਬਰ ਤੱਕ ਸਾਡੀਆਂ ਜਿਹੜੀਆਂ ਹੈਗੀਆਂ ਨੇ ਸਟੇਟ ਪੱਧਰੀ ਟੂਰਨਾਮੈਂਟ ਹੋਣਗੇ। ਅਤੇ ਇਸ ਉਪਲਕਸ਼ ਦੇ ਵਿੱਚ ਅੱਜ ਜਿਹੜੀ ਟਾਰਚ ਆ, ਵੀਹ ਤਰੀਕ ਨੂੰ ਲੁਧਿਆਣੇ ਤੋਂ ਟਾਰਚ ਚੱਲ ਕੇ ਚੌ- ਰੋ- ਚੌ- ਟਾਰਚ ਰਿਲੇ ਦਾ ਜਿਹੜਾ ਆਗਾਜ਼ ਕੀਤਾ ਗਿਆ ਵਾ ਲੁਧਿਆਣੇ ਤੋਂ, ਉਹ ਫ- ਫਰੀਦਕੋਟ ਹੁੰਦੇ ਹੋਏ ਸਾਡੇ ਕੋਲ ਅੱਜ tarn taran ਦੇ ਥਰੂ ਸਾਡੇ ਕੋਲ ਅੱਜ ਅਸੀਂ ਚੱਬੇ ਪਿੰਡ ਰਿਸੀਵ ਕੀਤੀ ਹੈ Amritsar. ਖੇਡਾਂ ਵਤਨ ਪੰਜਾਬ ਦੀ ਜਿਹੜਾ ਮੋਟਿਵ ਹੈ ਕਿ ਬੱਚੇ ਨੂੰ, ਹਰ ਵਰਗ ਦੇ ਬੱਚੇ ਨੂੰ, ਹਰ ਵਰਗ ਨੂੰ ਖੇਡਾਂ ਨਾਲ ਜੋੜਨਾ ਹੈ, ਕਿ ਜੇ ਕੋਈ ਸੋਚਦਾ ਕਿ ਅਸੀਂ ਜਿਹੜਾ ਜਿਹੜਾ ਹੈ ਨਸ਼ਾ ਮੁਕਤ ਪੰਜਾਬ ਬਣਾ ਸਕੀਏ।
ਖੇਡਾਂ ਵਤਨ ਖੇਡਾਂ ਵਤਨ ਪੰਜਾਬ ਦੀਆਂ ਨੇ ਸ਼ੁਰੂ ਹੋ ਕੀਤੀ ਜਾ ਰਹੀ ਪੰਜਾਬ ਸਰਕਾਰ ਵੱਲੋਂ, ਕੀ ਕਹੋਗੇ ਸਰ ਇਸ ਬਾਰੇ?
ਸਰ, ਇਸ ਬਾਰੇ ਮੈਂ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ, ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਵਾ, ਇੱਕ ਬਹੁਤ ਹੀ ਸੋਹਣਾ ਉਪਰਾਲਾ ਹੈ, ਜੋ ਕਿ ਇਹ ਹੁਣ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤੀਹ ਚੱਲ ਰਿਹਾ ਹੈ। ਇਹ ਕਿ ਉਨੱਤੀ ਅਗਸਤ ਨੂੰ ਇਹਦਾ ਉਦਘਾਟਨ ਸੀ ਐਮ ਸਾਹਿਬ ਸਾਡੇ ਮਾਨਯੋਗ ਸੀ ਐਮ ਸਾਹਿਬ ਕਰਨਗੇ ਸੰਗਰੂਰ ਵਿਖੇ। ਉਸ ਤੋਂ ਬਾਅਦ ਅਸੀਂ ਸਾਡੇ ਇੱਥੇ ਜਿਹੜੇ ਹੈਗੇ ਆ ਬਲਾਕ ਟੂਰਨਾਮੈਂਟ ਆ, ਇੱਕ ਸਤੰਬਰ ਤੋਂ ਲਾ ਕੇ ਦਸ ਸਤੰਬਰ ਤੱਕ ਅਸੀਂ ਬਲਾਕ ਟੂਰਨਾਮੈਂਟ ਕਰਾਵਾਂਗੇ Amritsar ਦੇ ਵਿੱਚ। ਅੱਗੇ ਪੰਦਰਾਂ ਸਤੰਬਰ ਤੋਂ ਲੈ ਕੇ ਛੱਬੀ ਸਤੰਬਰ ਤੱਕ ਸਾਡੀਆਂ ਜ਼ਿਲ੍ਹਾ ਪੱਧਰੀ ਖੇਡਾਂ ਹੋ- ਪੱਧਰੀ ਖੇਡਾਂ ਹੋਣਗੀਆਂ। ਉਸ ਤੋਂ ਬਾਅਦ ਪੰਜ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਦਸ ਅਕਤੂਬਰ ਤੱਕ ਸਾਡੀਆਂ ਜਿਹੜੀਆਂ ਹੈਗੀਆਂ ਨੇ ਸਟੇਟ ਪੱਧਰੀ ਟੂਰਨਾਮੈਂਟ ਹੋਣਗੀਆਂ, ਜਿਹਦੇ ਵਿੱਚ ਅਸੀਂ ਇੱਥੇ ਸਟੇਟ ਪੱਧਰੀ ਟੂਰਨਾਮੈਂਟ ਦੇ ਵਿੱਚ ਗੱਤਕਾ, ਰਗਬੀ, ਸਾਈਕਲਿੰਗ ਅਤੇ ਆਪਣਾ ਆਰਚਰੀ ਕਰਾ ਰਹੇ ਹਾਂ। ਅਤੇ ਇਸ ਉਪਲਕਸ਼ ਦੇ ਵਿੱਚ ਅੱਜ ਜਿਹੜੀ ਟਾਰਚ ਆ, ਵੀਹ ਤਰੀਕ ਨੂੰ ਲੁਧਿਆਣੇ ਤੋਂ ਟਾਰਚ ਚੱਲ ਕੇ ਚੌ- ਰੋ- ਚੌ- ਟਾਰਚ ਰਿਲੇ ਦਾ ਜਿਹੜਾ ਆਗਾਜ਼ ਕੀਤਾ ਗਿਆ ਵਾ ਲੁਧਿਆਣੇ ਤੋਂ, ਉਹ ਫ- ਫਰੀਦਕੋਟ ਹੁੰਦੇ ਹੋਏ ਸਾਡੇ ਕੋਲ ਅੱਜ tarn taran ਦੇ ਥਰੂ ਸਾਡੇ ਕੋਲ ਅੱਜ ਅਸੀਂ ਚੱਬੇ ਪਿੰਡ ਰਿਸੀਵ ਕੀਤੀ ਹੈ, Amritsar ਰਿਸੀਵ ਕੀਤੀ ਹੈ। ਅਤੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਇਸ ਟਾਰਚ ਦਾ ਹਿੱਸਾ ਰਿਹਾ ਹਾਂ ਅਤੇ ਸਾਨੂੰ ਇਹ Amritsar ਵਾਸੀਆਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਅਸੀਂ ਸਾਨੂੰ ਇਹ ਟਾਰਚ ਦਾ ਜਿਹੜਾ ਹੈਗਾ ਵਾ ਰਿਲੇ ਦੇ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ ਹੈ। ਇਹ ਗਾਰੀ ਹੁਣ ਟਾਰਚ ਅਸੀਂ ਸਾਡੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਨੂੰ ਭੇਜੀ ਜਾ ਭੇਜੀ ਗਈ ਹੈ। ਉੱਥੇ ਉਹਨਾਂ ਨੂੰ ਸਾਡੇ ਟਾਰਚ ਜਿਹੜੀ ਹੈ, ਡੀ ਐਸ ਓ ਸਾਹਿਬ ਜਿਹੜੇ ਹੈਗੇ ਨੇ ਸਾਡੇ ਸਰਦਾਰ ਸਿਮਰਨ ਸਿਮਰਨਜੀਤ ਸਿੰਘ, ਉਹ ਰਿਸੀਵ ਕਰਨਗੇ ਜੈਂਤੀਪੁਰ ਵਿਖੇ। ਉਸ ਤੋਂ ਬਾਅਦ ਟਾਰਚ ਪਠਾਨਕੋਟ ਹੁੰਦੀ ਹੋਈ, ਹੁਸ਼ਿਆਰਪੁਰ ਹੁੰਦੀ ਹੋਈ, ਸਾਡੀ ਲਾਸਟਲੀ ਉਨੱਤੀ ਤਰੀਕ ਨੂੰ ਇਹ ਸੰਗਰੂਰ ਵਿਖੇ ਪਹੁੰਚੇਗੀ।
ਸਰ, ਮੋਟਿਵ ਕੀ ਹੈ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਕਰਵਾਇਆ ਜਾ ਰਿਹਾ ਪੰਜਾਬ ਸਰਕਾਰ?
ਖੇਡਾਂ ਵਤਨ ਪੰਜਾਬ ਦੀ ਜੋ ਮੋਟਿਵ ਹੈ ਕਿ ਬੱਚੇ ਨੂੰ, ਹਰ ਵਰਗ ਦੇ ਬੱਚੇ ਨੂੰ, ਹਰ ਵਰਗ ਨੂੰ ਖੇਡਾਂ ਨਾਲ ਜੋੜਨਾ ਹੈ, ਕਿ ਜੇ ਕੋਈ ਸੋਚਦਾ ਕਿ ਅਸੀਂ ਜਿਹੜਾ ਜਿਹੜਾ ਹੈ ਨਸ਼ਾ ਮੁਕਤ ਪੰਜਾਬ ਬਣਾ ਸਕੀਏ। ਖੇਡਾਂ ਹੀ ਇੱਕ ਐਸਾ ਅ, ਜ਼ਰੀਆ ਹੈ ਜਿਹਦੇ ਵਿੱਚ ਕਿ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ।
ਨਾਲ ਤੰਦਰੁਸਤ ਵੀ ਹੈ।
ਨਾਲੇ ਤੰਦਰੁਸਤ ਤੰਦਰੁਸਤ ਖੇਡਾਂ ਨਾਲ ਨਾਲ ਬੱਚਾ ਤੰਦਰੁਸਤ ਅਤੇ ਫਿਜ਼ੀਕਲੀ ਐਂਡ ਮੈਂਟਲੀ ਦੋਵੇਂ ਪਾਸੇ ਫਿੱਟ ਰਹਿੰਦਾ ਹੈ।